ਮੋਹਾਲੀ ਪ੍ਰਾਪਰਟੀ ਕੰਸਲਟੈਂਟ ਐਸੋਸੀਏਸ਼ਨ ਦੇ ਚੇਅਰਮੈਨ ਪਾਰਸ ਮਹਾਜਨ ਵੱਲੋਂ ਆਪਣੇ ਸਮਰਥਕਾਂ ਸਮੇਤ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਕੀਤਾ ਜੁਆਇਨ, ਜਿਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਸੁਖਬੀਰ ਸਿੰਘ ਬਾਦਲ।
ਅੱਜ ਪਾਰਸ ਮਹਾਜਨ ਜੀ, ਜੋ ਚੇਅਰਮੈਨ ਹੈ ਐਮਪੀਸੀਏ, ਮੋਹਾਲੀ ਪ੍ਰਾਪਰਟੀ ਐਸੋਸੀਏਸ਼ਨ ਦੇ, ਕੰਸਲਟੈਂਟ ਐਸੋਸੀਏਸ਼ਨ ਦੇ, ਆਪਣੀ ਸਮੁੱਚੀ ਟੀਮ ਨਾਲ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਿਲ ਹੋਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਦੇਖੋ, ਮੋਹਾਲੀ ਕੀ ਹੁੰਦਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀ ਬਣਾ ਦਿੱਤਾ। ਪਹਿਲੇ ਮੋਹਾਲੀ ਨੂੰ ਤੀਜੇ ਨੰਬਰ ਤੇ ਗਿਣਦੇ ਹੁੰਦੇ ਸੀ, ਪਹਿਲਾਂ ਚੰਡੀਗੜ੍ਹ, ਫਿਰ ਪੰਚਕੂਲਾ ਤੇ ਫਿਰ ਮੋਹਾਲੀ। ਅੱਜ ਹਾਲਾਤ ਹੈ ਕਿ ਮੋਹਾਲੀ ਚੰਡੀਗੜ੍ਹ ਤੋਂ ਵੀ ਅੱਗੇ ਟੱਪ ਗਏ। ਉਹ ਸਾਰੀ ਪਲੈਨਿੰਗ, ਮਾਸਟਰ ਪਲੈਨਿੰਗ ਤੇ ਵਿਜ਼ਨ ਸ਼੍ਰੋਮਣੀ ਅਕਾਲੀ ਦਲ ਦਾ ਸੀ। ਮੈਨੂੰ ਯਾਦ ਹੈ ਜਦੋਂ ਮੈਂ ਡਿਪਟੀ ਸੀਐਮ ਹੁੰਦਾ ਸੀ, ਰਾਤ ਨੂੰ ਇੱਥੇ ਆਉਂਦੇ, ਪਲੈਨਿੰਗ ਕਰਦੇ ਕਿਹੜੀ ਕਿਹੜੀ ਸੜਕਾਂ ਕਿਵੇਂ ਚੌੜੀਆਂ ਕਰਨੀਆਂ, ਕਿੱਥੇ ਕੀ ਕਰਨਾ, ਕਿਵੇਂ ਮਾਸਟਰ ਪਲਾਨ ਬਣਾਉਣਾ ਹੈ। ਇੰਟਰਨੈਸ਼ਨਲ ਜਿਹੜਾ ਏਅਰਪੋਰਟ ਲਿਆਂਦਾ ਹੈ, ਉਹ ਵੀ ਅਕਾਲੀ ਦਲ ਲੈ ਕੇ ਆਇਆ, ਜਿਹਦੇ ਕਰਕੇ ਅੱਜ ਸਾਰਾ ਸਿਸਟਮ ਹੀ ਇੱਥੇ ਇਲਾਕੇ ਦਾ ਬਦਲ ਗਿਆ। ਸਾਡੀ ਏਮ ਸੀ, ਮੇਰੀ ਤੇ ਏਮ ਸੀ, ਜੇ ਪਰਮਾਤਮਾ ਮਿਹਰ ਕਰਦਾ ਸਾਡੀ ਸਰਕਾਰ ਹੁੰਦੀ ਤੇ ਆ ਆਪਣਾ ਇੱਕ ਬਹੁਤ ਵੱਡਾ ਇਕਨੋਮਿਕ ਹੱਬ, ਜਿਵੇਂ ਗੁੜਗਾਉਂ ਹੈ, ਜਿਵੇਂ ਹੈਦਰਾਬਾਦ ਹੈ, ਬੈਂਗਲੌਰ ਹੈ, I T ਤੇ ਹੋਰ ਇੰਟਰਨੈਸ਼ਨਲ ਕੰਪਨੀ ਦਾ ਹੱਬ ਅਸੀਂ ਬਣਾ ਦੇਣਾ ਸੀ। ਪਰ ਪਿਛਲੇ ਪੰਜ ਸੱਤ ਸਾਲਾਂ 'ਚ, ਪੰਜ ਸਾਲ ਕਾਂਗਰਸ ਨੇ, ਕੈਪਟਨ ਅਮਰਿੰਦਰ ਸਿੰਘ ਬਣੇ ਮੁੱਖ ਮੰਤਰੀ, ਆਪਣੇ ਫਾਰਮ ਹਾਊਸ 'ਚ ਹੀ ਰਹੇ, ਨਿਕਲੇ ਘਰੋਂ ਬਾਹਰ ਨਹੀਂ, ਤੇ ਹੁਣ ਤੇ ਇੱਕ ਸ਼ਰਾਬੀ ਮੁੱਖ ਮੰਤਰੀ ਆ ਗਿਆ, ਇਹਨੂੰ ਤਾਂ ਪਰਵਾਹ ਹੀ ਨਹੀਂ ਹੈ। ਦੇਖੋ, ਦਸ ਸਾਲ ਆਪਣੇ ਖਰਾਬ ਹੋ ਗਏ। ਦਸ ਸਾਲ ਜ਼ਿੰਦਗੀ ਦੇ ਬਹੁਤ ਹੁੰਦੇ, ਦਸ ਸਾਲ ਇੱਕ ਸੂਬੇ ਦੇ ਵੀ ਬਹੁਤ ਹੁੰਦੇ। ਦਸ ਸਾਲ 'ਚ ਅੱਜ ਮੋਹਾਲੀ ਕਿੱਥੇ ਹੋ ਜਾਣਾ ਸੀ ਤੇ ਕਿੱਥੇ ਰਹਿ ਗਿਆ। ਆ ਦੇਖੋ, ਕਿੰਨੀ ਵੱਡੀ ਨੁਕਸਾਨ ਆਪਣਾ ਕਰ ਲਿੱਤਾ। ਮੈਂ ਤਾਂਹੀਓ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਦੋਂ ਵੀ ਆਪਾਂ ਫ- ਆਪਣੀ ਲ- ਜ਼ਿੰਦਗੀ ਦਾ ਫੈਸਲਾ ਕਰਨਾ ਹੈ, ਸੋਚ ਸਮਝ ਕੇ ਕਰਿਆ ਕਰੀਏ। ਜਿਹਦੀ ਸਰਕਾਰ ਬਣਾਉਣੀ ਹੈ, ਜਿਹਨੂੰ ਅਗਵਾਈ ਦੇਣੀ ਹੈ, ਮੌਕਾ ਦੇਣਾ ਹੈ, ਉਹ ਤੁਹਾਡੀ ਜ਼ਿੰਦਗੀ ਦਾ ਪੰਜ ਸਾਲ ਉਹਦੇ ਤੇ ਨਿਰਭਰ ਹੈ। ਸਹੀ ਫੈਸਲਾ ਕਰੋਗੇ, ਪੰਜ ਸਾਲ ਹੋਰ ਅੱਗੇ ਤਰੱਕੀ ਹੋਊਗੀ। ਗਲਤ ਫੈਸਲਾ ਹੋਊਗੇ ਤੇ ਆਪਾਂ ਪਿੱਛੇ ਵੀ ਜਾ ਸਕਦੇ ਹਾਂ, ਜਿਵੇਂ ਪਿਛਲੇ ਸੱਤ ਸਾਲ ਆਪਾਂ ਪਿੱਛੇ ਚਲੇ ਗਏ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਤੁਸੀਂ ਦੇਖਿਆ ਹੋਣਾ ਕਿਵੇਂ ਪੰਜਾਬ ਵਿੱਚ ਡਿਵੈਲਪਮੈਂਟ ਆਈ, ਕਿਵੇਂ ਪੰਜਾਬ ਦੇ ਇਨਫਰਾਸਟ੍ਰਕਚਰ ਤੇ ਜ਼ੋਰ ਦਿੱਤਾ ਗਿਆ।
ਬਿਜਲੀ 'ਤੇ ਜ਼ੋਰ ਦਿੱਤਾ ਗਿਆ, ਏਅਰਪੋਰਟ ਬਣਾਉਣ 'ਤੇ ਜ਼ੋਰ ਕੀਤਾ, ਸੜਕਾਂ ਬਣਾਉਣ 'ਤੇ ਜ਼ੋਰ ਦਿੱਤਾ ਗਿਆ, ਰੂਰਲ ਡਿਵੈਲਪਮੈਂਟ ਦੇ ਵਿੱਚ ਦਿੱਤਾ ਗਿਆ। ਸ਼ਹਿਰਾਂ 'ਚ ਮੈਂ ਮੈਨੂੰ ਯਾਦ ਹੈ ਇੱਕ ਦਿਨ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਤਕਰੀਬਨ ਇੱਕ ਸੌ ਤੀਹ ਮੰਡੀਆਂ ਤੇ ਛੋਟੇ ਸ਼ਹਿਰ ਹੈ, ਉਹਨਾਂ ਸੀਵਰੇਜ ਨਹੀਂ ਸੀ। ਇੱਕੋ ਦਿਨ ਅਸੀਂ ਸਾਰੀ ਮਨਜ਼ੂਰੀ ਦੇ ਕੇ ਤੇ ਅਸੀਂ ਆਪਣੇ ਸਰਕਾਰ ਦੇ ਦੌਰਾਨ ਇੱਕ ਸੌ ਤੀਹ ਮੰਡੀਆਂ ਵਿੱਚ ਸੀਵਰੇਜ ਵਾਟਰ ਸਪਲਾਈ ਦਾ ਕੰਮ ਅਸੀਂ ਮੁਕੰਮਲ ਕੀਤਾ ਜਿੱਥੇ ਨਹੀਂ ਸੀ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਲੱਗਦੇ ਹੁੰਦੇ ਸੀ ਤੁਹਾਨੂੰ, ਹੁਣ ਅੱਜ ਕੱਲ੍ਹ ਕੋਈ ਦੇਖਦਾ ਰੇਲਵੇ ਫਾਟਕ? ਇੱਕ ਦਿਨ 'ਚ ਮੈਂ ਉਦੋਂ ਡਿਪਟੀ ਸੀ ਐਮ ਸੀ, ਇੱਕ ਸੌ ਨੱਬੇ ਰੇਲਵੇ ਫਾਟਕਾਂ ਉੱਤੇ ਫਲਾਈਓਵਰ ਮੈਂ ਮਨਜ਼ੂਰ ਕਰਾ ਕੇ ਅਸੀਂ ਦੋ ਸਾਲਾਂ 'ਚ ਇੰਪਲੀਮੈਂਟ ਕਰ ਦਿੱਤਾ। ਸੋ ਮੇਰੀ ਕਹਿਣ ਦਾ ਭਾਵ ਹੈ ਕਿ ਜਿਹੜੀ ਖੇਤਰੀ ਪਾਰਟੀਆਂ ਹੁੰਦੀਆਂ ਨਾ, ਰੀਜਨ ਆਪਣੀ ਖੇਤਰ ਦੀ ਪਾਰਟੀਆਂ, ਉਹਨਾਂ ਤੇ ਸੈਂਟਰ ਦੀ ਪਾਰਟੀਆਂ, ਦਿੱਲੀ ਵਾਲੀ ਪਾਰਟੀਆਂ, ਜ਼ਮੀਨ ਆਸਮਾਨ ਦਾ ਫਰਕ। ਖੇਤਰੀ ਪਾਰਟੀ ਦੀ ਸੋਚ ਆਪਣਾ ਸੂਬਾ ਹੁੰਦਾ, ਫੈਸਲੇ ਆਪਣੇ ਸੂਬੇ ਦੇ ਹੱਕ 'ਚ ਕਰਦੇ ਆ, ਆਪਣੇ ਲੋਕਾਂ ਦੇ ਹੱਕ 'ਚ ਕਰਦੇ ਆ ਤੇ ਲੋਕਾਂ ਦੀ ਆਪਣੇ ਸੂਬੇ ਦੀ ਲੜਾਈ ਲੜਦੇ ਆ। ਜਿਹੜੀਆਂ ਹੁੰਦੀਆਂ ਦਿੱਲੀ ਵਾਲੀਆਂ ਪਾਰਟੀਆਂ, ਉਹ ਹੁਕਮ ਜੋ ਉਹਨਾਂ ਨੂੰ ਆਉਂਦਾ ਦਿੱਲੀਓਂ ਉਹ ਕਰਦੇ ਆ, ਉਹਨਾਂ ਦਾ ਕੋਈ ਲਗਾਅ ਸੂਬੇ ਨਾਲ ਨਹੀਂ ਹੁੰਦਾ। ਉਹਨਾਂ ਦਾ ਹੁੰਦਾ ਹੈ ਕਿ ਸਾਡੇ ਕੋਈ ਫੈਸਲੇ ਨਾਲ ਗੁਆਂਢੀ ਸੂਬੇ ਨਾਲ ਨਾ ਕੁਛ ਹੋ ਜੇ ਜਾਂ ਕੋਈ ਹੋਰ ਸਾਡੀ ਪਾਰਟੀ ਨੂੰ ਨੁਕਸਾਨ ਨਾ ਹੋ ਜੇ। ਸੋ ਇਸ ਕਰਕੇ ਅੱਜ ਅਸੀਂ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਤਗੜਾ ਕਰੀਏ ਤਾਂ ਹੀ ਪੰਜਾਬ ਬਚੂਗਾ। ਜੇ ਆਪਾਂ ਫਿਰ ਇਹ ਜਿਹੇ ਫੈਸਲੇ ਲਵਾਂਗੇ ਜਿਵੇਂ ਪਿੱਛੇ ਲਿੱਤੇ ਆ, ਫਿਰ ਆਪਣਾ ਸੂਬਾ ਬਹੁਤ ਥੱਲੇ ਚਲੇ ਜਾਊਗਾ, ਆਪਾਂ ਦੂਜੇ ਸੂਬਿਆਂ ਦੇ ਮੁਕਾਬਲੇ ਬਹੁਤ ਪਿੱਛੇ ਰਹਿ ਜਾਂਗੇ। ਇੰਨਾ ਹੀ ਮੈਂ ਅੱਜ ਕਹਿਣਾ ਸੀ। ਤੇ ਮੈਂ ਫਿਰ ਤੋਂ ਪਾਰਸ ਮਹਾਜਨ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ। ਬਹੁਤ ਇਹਨਾਂ ਦੇ ਆਪਣੇ ਰੀਅਲ ਸਟੇਟ ਦੇ ਵਿੱਚ ਤੇ ਇਹਨਾਂ ਦੇ ਜੇ ਪ੍ਰਾਪਰਟੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਇੱਥੇ ਬਿਜ਼ਨਸ ਹੈ ਤੇ ਆਪਣੇ ਸਾਰੇ ਇਹਨਾਂ ਦੇ ਨਾਲ ਜੁੜੇ ਹੈ। ਸਾਰੀ ਮੈਂ ਦੇਖਿਆ ਮੋਹਾਲੀ ਤੇ ਵੱਡੇ ਸ਼ਹਿਰਾਂ 'ਚ ਅੱਧਾ ਸ਼ਹਿਰ, ਅੱਧੇ ਲੋਕ ਪ੍ਰਾਪਰਟੀਜ਼ ਨਾਲ ਜੁੜੇ ਹੈ, ਰੀਅਲ ਸਟੇਟ ਨਾਲ ਜੁੜੇ ਹੈ। ਤੇ ਰੀਅਲ ਸਟੇਟ ਦਾ ਜਿਹੜੇ ਜੁੜੇ ਵਾਲੇ ਹੁੰਦੇ ਆ, ਉਹ ਲੋਕੀ ਤਰੱਕੀ ਤਾਂ ਕਰਦੇ ਆ ਜੇ ਇਨਫਰਾਸਟ੍ਰਕਚਰ ਤੇ ਗਰੋਥ ਹੋਏ, ਜੇ ਅੱਗੇ ਡਿਵੈਲਪਮੈਂਟ ਹੋਏ। ਅੱਜ ਜਿਹੜੀ ਮੋਹਾਲੀ ਦੇ ਵਿੱਚ ਰੀਅਲ ਸਟੇਟ ਦੀ ਗਰੋਥ ਹੋਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਕਰਕੇ ਜੋ ਸ਼ਹਿਰ ਬਣਾਇਆ ਸੀ, ਜੋ ਇੱਥੇ ਫੈਸਿਲਿਟੀ ਲਾਂਦੀ, ਉਹਦੇ ਕਰਕੇ ਹੈ। ਜੇ ਹੁਣ ਦਾ ਸਾਡੀ ਸਰਕਾਰ ਲਿਆਓ ਤੇ ਹੋਰ ਵੀ ਤੁਸੀਂ ਦੇਖੋਗੇ ਕਿਵੇਂ ਡਿਵੈਲਪਮੈਂਟ ਪੰਜਾਬ ਦੀ।
ਜੀ ਕੀ ਕਹੋਗੇ ਭਾਈ ਤੁਸੀਂ?
ਮੇਰੀ ਮੇਰੀ ਅਗਲੀ ਬੇਟੀ ਵੀ ਆ ਰਹੀ ਹੈ ਤੁਹਾਡੇ ਕੋਲ ਦੁਬਾਰਾ।
ਅੱਛਾ, ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਈ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾਏ ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, ਹੰਡਰਡ ਪਰਸੈਂਟ ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।